ਮਿੱਤਨ ਟੋਪਰਾ ਦੀ ਦੁਕਾਨਾ ਮੰਡਲ ਵਾਲੀ ਗਲੀ ਦੇ ਵਿੱਚ ਜਿਹੜਾ ਕਾਣਾ ਵੀ ਬੈਂਕ ਇਸ ਸਟਾਈਕ ਤੇ ਚਲਾ ਜਾ ਹਸਪੀਟਲ ਦਾ ਇਹ ਪ੍ਰਭ ਦਾਸੂ ਵਾਲ ਜਿਹੜਾ ਇਥੋਂ ਆਪਣੇ ਆਪ ਨੂੰ ਬਚਾ ਕੇ ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲੋਂ ਫਰੋਥੀਆਂ ਮੰਗ ਰਿਆ ਉਹਦੀ ਕਾਰਵਾਈ ਆ ਇਸ ਸਬੰਧੀ ਅਹੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਅਪੀਲ ਅਚ ਕਰਦਾ ਉਹ ਇਹਦੀ ਜਿਹੜੀ ਆ ਪ੍ਰोसीडिंग ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ ਟੀਮਾਂ ਲੱਗ ਗਿਆ ਨੇ ਸੀਸੀਟੀਵੀ ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਇਹ ਸ਼ੂਟਰਾਂ ਨੂੰ ਅਰੈਸਟ ਕਰਾਂਗੇ ਤੇ ਜਿਹੜਾ ਪ੍ਰਵਦਾਸੂਵਾਲ ਵੀ ਬਾਹਰ ਬੈਠਾ ਵਿਦੇਸ਼ ਚ ਬੈਠਾ ਆ ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਇਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ ਸੋ ਇਹਦੀ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲਿਆ ਇਹਨੂੰ ਵੀ ਅਸੀਂ ਜਲਦੋਂ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ ਤੇ ਇਸੇ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹੈ ਨਾ ਉਹਨਾਂ ਨੂੰ ਰਿਕਵੈਸਟ ਬੇਨਤੀ ਕਰਦਾ ਚੰਨ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ ਲੋਕਾਂ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ ਜਿਹੜੇ ਪਹਿਲਾਂ ਵੀ ਜਿਹਨਾਂ ਜਿਨਾਂ ਨੇ ਕਾਰਵਾਈਆਂ ਕੀਤੀਆਂ ਨੇ ਉਹ ਅਰੈਸਟ ਵੀ ਹੋਏ ਨੇ ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲਾ ਦੇ ਵਿੱਚ ਵੀ ਬੰਦ ਸਰਪਰਿਵਾਰ کہہ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦੇ ਆ ਜੀ ਉਹ ਮਿਲ ਜਾਣਗੇ ਜੀ ਇਹ ਸਾਡਾ ਮੇਰਾ ਵੀ ਪਰਿਵਾਰ ਹੈ ਫਾਈਲਾ ਇਹ ਅਪਲਾਈ ਕਰ ਦਿੰਦੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਇਤਿਹਾਰ ਉਹ ਅਸੀਂ ਬਣਾ ਕੇ ਦਵਾਂਗੇ ਕਿਉਂਕਿ ਪਹਿਲਾਂ ਹੀ ਸਰ ਤੋਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ ਡਰਨ ਨਾ ਕਿ ਇਹਨਾਂ ਨੂੰ ਕਾਬੂ ਕਰਨ ਤੇ ਸਾਡੀ ਮਨਜ਼ੂਰੀ ਠੀਕ ਹੈ ਸਰ ਤਾਂ